PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕੁਝ ਸਨਸਨੀਖੇਜ਼ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਘਰ ਦੇ ਵਿੱਚ ਹੀ ਸ਼ਰਾਬ ਦਾ ਠੇਕਾ ਚੱਲ ਰਿਹਾ ਸੀ। ਜੀ ਹਾਂ, ਤੁਸੀਂ ਸੋਚ ਤਾਂ ਰਹੇ ਹੋਵੋਗੇ ਕਿ ਘਰ ਦੇ ਵਿੱਚ ਸ਼ਰਾਬ ਦਾ ਠੇਕਾ ਕਿੱਦਾਂ ਚੱਲ ਸਕਦਾ ਹੈ। ਸ਼ਰਾਬ ਦੇ ਠੇਕੇ ਤਾਂ ਇੱਕ ਵੱਖੋ ਵੱਖਰੀ ਥਾਂ ਦੇ ਉੱਤੇ ਨੇ, ਸਰਕਾਰ ਵੱਲੋਂ ਥਾਂ ਅਲਾਟ ਕੀਤੀ ਜਾਂਦੀ ਹੈ, ਲੋਕਾਂ ਨੂੰ ਲਾਇਸੈਂਸ ਦਿੱਤਾ ਜਾਂਦਾ ਹੈ, ਉਸੇ ਥਾਂ ਦੇ ਉੱਤੇ ਹੀ ਇਹ ਸ਼ਰਾਬ ਦਾ ਠੇਕਾ ਚੱਲਦਾ ਹੈ। ਫਿਰ ਘਰ ਦੇ ਵਿੱਚ ਕਿਵੇਂ? ਦਰਅਸਲ ਜਿਸ ਤਰੀਕੇ ਦੇ ਨਾਲ ਸ਼ਰਾਬ ਦੇ ਠੇਕੇ ਦੇ ਵੱਖੋ ਵੱਖਰੇ ਕਿਸਮ ਦੀ ਸ਼ਰਾਬ, ਲਿਕਰ ਵਗੈਰਾ ਪਈ ਹੁੰਦੀ ਹੈ, ਉਸੇ ਤਰੀਕੇ ਦੇ ਨਾਲ ਵੱਡੀ ਮਾਤਰਾ ਦੇ ਵਿੱਚ ਇੱਕ ਘਰ ਦੇ ਵਿੱਚ ਸ਼ਰਾਬ ਦਾ ਸਟਾਕ ਇਕੱਠਾ ਕੀਤਾ ਹੋਇਆ ਸੀ ਤੇ ਉਸ ਨੂੰ ਇਲੀਗਲ ਤਰੀਕੇ ਦੇ ਨਾਲ ਇਕੱਠਾ ਕੀਤਾ ਹੋਇਆ ਸੀ। ਨਾ ਹੀ ਕਿਸੇ ਦੀ ਪਰਮਿਸ਼ਨ ਸੀ ਤੇ ਨਾ ਹੀ ਕੋਈ ਲਾਇਸੈਂਸ ਸੀ, ਤੇ ਇਸ ਨੂੰ ਹੌਲੀ-ਹੌਲੀ ਕਰਕੇ ਇੱਕ ਇੱਕ ਦੋ ਦੋ ਬੋਤਲਾਂ ਕਰਕੇ ਖਪਾਇਆ ਜਾ ਰਿਹਾ ਸੀ। ਜਿਸ ਤਰੀਕੇ ਨਾਲ ਰਾਤ ਨੂੰ ਜੇਕਰ ਆਪਾਂ ਕਹੀਏ ਠੇਕੇ ਬੰਦ ਹੋ ਜਾਂਦੇ ਆ ਤੇ ਫਿਰ ਇਹ ਕਾਲਾ ਕਾਰੋਬਾਰ ਲੋਕਾਂ ਦਾ ਸ਼ੁਰੂ ਹੁੰਦਾ ਹੈ, ਦੋ ਨੰਬਰ ਦੇ ਵਿੱਚ ਸ਼ਰਾਬ ਨੂੰ ਵੇਚਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਮਾਲੀਆ ਵਿਭਾਗ ਨੂੰ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ, ਰੈਵਨਿਊ ਦਾ ਕਾਫੀ ਜ਼ਿਆਦਾ ਲਾਸ ਹੁੰਦਾ ਹੈ। ਇਸੇ ਲਈ ਹੁਣ ਤੁਸੀਂ ਇਹ ਕਹਾਵਤ ਸੁਣੀ ਵੀ ਹੋਣੀ ਹੈ ਕਿ ਪੰਜਾਬ ਪੁਲਿਸ ਜਾਂ ਫਿਰ ਕਹੀਏ ਕਿ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਆ, ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ ਤੇ ਇਹਨਾਂ ਹੱਥਾਂ ਤੋਂ ਕੋਈ ਵੀ ਅਪਰਾਧੀ ਨਹੀਂ ਬਚ ਸਕਦਾ। ਇਸ ਵਾਰ ਹੋਰ ਇੱਕ ਵਧੀਆ ਇਸੇ ਤਰੀਕੇ ਦੀ ਪੰਜਾਬ ਪੁਲਿਸ ਨੇ ਖਬਰ ਸਾਹਮਣੇ ਆਈ ਹੈ ਕਿ ਰੇਡ ਕੀਤੀ ਹੈ। ਰੇਡ ਦੇ ਵਿੱਚ ਜਿਹੜੇ ਆਰੋਪੀ ਸੀ ਉਹ ਤਾਂ ਮੌਕੇ ਤੋਂ ਫਰਾਰ ਹੋ ਗਏ, ਪਰ ਉਹਨਾਂ ਦੇ ਘਰ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਸ਼ਰਾਬ ਦਾ ਇੱਕ ਵੱਡਾ ਜ਼ਖੀਰਾ ਬਰਾਮਦ ਹੋਇਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿੰਨੀਆਂ ਹੀ ਪੇਟੀਆਂ ਸ਼ਰਾਬ ਦੀਆਂ ਭਰੀਆਂ ਹੋਈਆਂ, ਵੱਖੋ ਵੱਖਰੇ ਬ੍ਰਾਂਡਸ ਦੀ ਸ਼ਰਾਬ ਹੈ, ਇਹ ਪੇਟੀਆਂ ਬਰਾਮਦ ਹੋਈਆਂ ਨੇ। ਤੇ ਜਿਹੜਾ ਆਰੋਪੀ ਹੈ, ਜਿਸ ਨੂੰ ਪਤਾ ਚੱਲਿਆ ਕਿ ਮੇਰੇ ਘਰੇ ਰੇਡ ਹੋਣ ਲੱਗੀ ਹੈ, ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਪੁਲਿਸ ਵੱਖੋ ਵੱਖਰੀਆਂ ਟੀਮਾਂ ਬਣਾ ਕੇ ਰੇਡ ਕਰ ਰਹੀ ਹੈ ਤਾਂ ਕਿ ਉਸ ਆਰੋਪੀ ਨੂੰ ਫੜਿਆ ਜਾ ਸਕੇ, ਪਤਾ ਕੀਤਾ ਜਾ ਸਕੇ ਕਿ ਇਹ ਕਾਲਾ ਕਾਰੋਬਾਰ ਕਦੋਂ ਤੋਂ ਚਲਾ ਰਿਹਾ ਸੀ, ਇਸ ਦੇ ਨਾਲ ਕਿਸ ਕਿਸ ਦਾ ਸਹਿਯੋਗ ਹੈ, ਕੌਣ-ਕੌਣ ਇਸ ਘਪਲੇ ਦੇ ਵਿੱਚ ਰਲਿਆ ਹੋਇਆ ਹੈ। ਫਿਲਹਾਲ ਜਿਹੜਾ ਆਰੋਪੀ ਹੈ ਉਹ ਮੌਕੇ ਤੋਂ ਫਰਾਰ ਹੈ, ਲੇਕਿਨ ਪੰਜਾਬ ਪੁਲਿਸ ਨੇ ਐਕਸਾਈਜ਼ ਵਿਭਾਗ ਦੀ ਟੀਮ ਦੇ ਨਾਲ ਮਿਲ ਕੇ ਪੂਰੀ ਪਲੈਨਿੰਗ ਕਰਕੇ, ਪੂਰਾ ਘੇਰਾਬੰਦੀ ਕਰਕੇ ਫਿਰ ਉਸ ਤੋਂ ਬਾਅਦ ਰੇਡ ਕੀਤੀ ਹੈ। ਇਸ ਦੇ ਲਈ ਕਿਉਂਕਿ ਕਈ ਵਾਰ ਤੁਸੀਂ ਦੇਖਿਆ ਹੋਣਾ ਜ਼ਿਆਦਾ ਪੜ੍ਹੇ ਲਿਖੇ ਲੋਕ ਇਹ ਵੀ ਕਾਨੂੰਨ ਦੀ ਗੱਲ ਵੀ ਕਰਦੇ ਹੁੰਦੇ ਆ ਕਿ ਮੇਰੇ ਘਰੇ ਰੇਡ ਕਰਨ ਦਾ ਕੋਈ ਹੱਕ ਨਹੀਂ ਹੈ, ਸਭ ਤੋਂ ਪਹਿਲਾਂ ਤੁਸੀਂ ਸਰਚ ਵਾਰੰਟ ਦਿਖਾਓ, ਅਰੈਸਟ ਵਾਰੰਟ ਦਿਖਾਓ। ਤਾਂ ਪੁਲਿਸ ਨੇ ਔਰ ਐਕਸਾਈਜ਼ ਵਿਭਾਗ ਨੇ ਪਹਿਲਾਂ ਹੀ ਸਾਰਾ ਇੰਤਜ਼ਾਮ ਕੀਤਾ ਹੋਇਆ ਸੀ। ਕੋਰਟ ਦੇ ਵਿੱਚੋਂ ਪਰਮਿਸ਼ਨ ਪਹਿਲਾਂ ਹੀ ਲਿੱਤੀ ਜਾ ਚੁੱਕੀ ਸੀ ਰਿਸਰਚ ਬਾਰੇ, ਤੇ ਜਿਵੇਂ ਹੀ ਪੁਲਿਸ ਘਰੇ ਦਬਿਸ਼ ਦਿੰਦੀ ਹੈ ਤਾਂ ਆਰੋਪੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਔਰ ਘਰ ਦੇ ਵਿੱਚੋਂ ਦੇਖੋ ਜ਼ਰਾ ਕਿੰਨੀਆਂ ਨਾਜਾਇਜ਼ ਪੇਟੀਆਂ ਸ਼ਰਾਬ ਦੀਆਂ ਬਰਾਮਦ ਹੁੰਦੀਆਂ ਨੇ, ਵੱਖੋ ਵੱਖਰੇ ਬ੍ਰਾਂਡਸ ਦੀ ਇਹ ਸ਼ਰਾਬ ਹੈ ਜਿਹੜੀ ਕਿ ਬਰਾਮਦ ਹੁੰਦੀ ਹੈ। ਪੁਲਿਸ ਨੇ ਇਸ ਪੂਰੀ ਸ਼ਰਾਬ ਨੂੰ, ਐਲਕੋਹਲ ਨੂੰ ਇੱਕ ਵੱਖਰੀ ਗੱਡੀ ਦੇ ਵਿੱਚ ਲੋਡ ਕਰਕੇ ਆਪਣੇ ਮਹਿਕਮੇ ਦੇ ਵਿੱਚ ਲੈ ਗਈ ਹੈ ਔਰ ਰਜਿਸਟਰ ਕਰ ਦਿੱਤਾ ਹੈ। ਮਾਮਲਾ ਦਰਜ ਹੋ ਗਿਆ ਹੈ ਕਿ ਕੀ ਕੁਝ ਬਰਾਮਦ ਹੋਇਆ, ਕਿੰਨਾ ਕੁਝ ਬਰਾਮਦ ਹੋਇਆ ਤੇ ਇਸ ਨੂੰ ਅਸੀਂ ਕਿੱਥੇ ਸੰਭਾਲ ਕੇ ਰੱਖਿਆ ਹੋਇਆ। ਤਾਂ ਇਸ ਤਰੀਕੇ ਦੇ ਨਾਲ ਪੁਲਿਸ ਦਾ ਹੋਰ ਇਸ ਮਾਮਲੇ ਤੇ ਕੀ ਕਹਿਣਾ ਉਹ ਆਪਾਂ ਸੁਣਦੇ ਹਾਂ।
ਅ, ਸਾਨੂੰ ਕੱਲ੍ਹ ਠੇਕੇਦਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਇਸ ਘਰ ਦੇ ਵਿੱਚ ਸ਼ਰਾਬ ਹੈ ਤੇ ਉਹਦਾ ਅਸੀਂ ਸਰਚ ਵਾਰੰਟ ਹਾਸਲ ਕਰਕੇ ਕੋਰਟ ਦੇ ਵਿੱਚੋਂ ਤੇ ਫਿਰ ਇੱਥੇ ਅਸੀਂ ਸਰਚ ਕੀਤੀ ਹੈ ਤੇ ਡਿਊਰਿੰਗ ਸਰਚ ਸਾਨੂੰ ਇਹਨਾਂ ਕੋਲੋਂ ਬਲੈਂਡਰ ਗਿਆਰਾਂ ਪੇਟੀਆਂ, ਮੈਕਡਾਵਲ ਸਤਾਰਾਂ ਪੇਟੀਆਂ, ਹੰਡਰਡ ਪਾਈਪਰ ਦੀਆਂ ਬਾਈ ਬੋਟਲਸ, ਆਫੀਸਰ ਚੁਆਇਸ ਦੀਆਂ ਨੱਬੇ ਬੋਤਲਾਂ, ਮੈਕਡਾਵਲ ਦੀਆਂ ਬਲੈਕ ਐਂਡ ਵਾਈਟ ਦੀਆਂ ਗਿਆਰਾਂ ਬੋਤਲਾਂ ਮਿਲੀਆਂ।
ਇਹ ਪਹਿਲਾਂ ਵੀ ਇਹਦੇ ਉੱਪਰ ਮਾਮਲੇ ਦਰਜ ਹੈਗੇ? ਕੀ ਨਾਮ ਇਸ ਦਾ ਹੈਗਾ ਜੀ?
ਨਹੀਂ, ਇਹਦੇ ਬਾਰੇ ਥੋੜ੍ਹਾ ਕਨਫਰਮ ਨਹੀਂ ਹੈਗਾ ਕਿ ਇਹਦੇ ਤੇ ਮੁਕੱਦਮੇ ਹੈਗੇ ਕਿ ਨਹੀਂ ਹੈਗੇ, ਉਹ ਅਸੀਂ ਦੇਖਦੇ ਹਾਂ ਜੀ।
ਇਹ ਕਿਹੜੇ ਇਲਾਕੇ 'ਚ ਸਰਚ ਕੀਤੀ ਗਈ ਤੁਹਾਡੇ ਵੱਲੋਂ?
ਇਹ ਹੁਸੈਨਪੁਰ, ਹਾਂ, ਨੀਅਰ ਸ਼ਵਾਲਾ।
ਹੁਸ਼ਿਆਰਪੁਰ ਦੇ ਵਿੱਚ। ਤੇ ਐਕਸਾਈਜ਼ ਵਾਲੇ ਵੀ ਇੱਥੇ ਤੁਹਾਡੇ ਨਾਲ ਪਹੁੰਚੇ ਨੇ?
ਹਾਂ, ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਆਏ ਜੀ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ?
ਇਹ ਕਾਫੀ ਵੱਡੀ ਹੈ ਜੀ, ਤੁਹਾਡੇ ਸਾਹਮਣੇ ਦੱਸੇ ਗਿਆਰਾਂ ਪੇਟੀਆਂ ਬਲੈਂਡਰ ਹੈ, ਮੈਕਡਾਵਲ ਹੈ ਸਤਾਰਾਂ ਪੇਟੀਆਂ, ਨੱਬੇ ਆਫੀਸਰ ਚੁਆਇਸ ਦੀ ਬੋਟਲਸ ਨੇ। ਹਾਂਜੀ।
ਇਲਾਕਾ ਨਿਵਾਸੀਆਂ ਨੂੰ ਇਸ ਬਾਰੇ ਪਤਾ ਸੀ? ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ, ਮੈਂ ਕਹਿ ਨਹੀਂ ਸਕਦਾ ਜੀ।
ਤੇ ਅਰੈਸਟ ਹੋ ਗਈ ਹੈ ਬੰਦੇ ਦੀ ਜਾਂ
ਨਹੀਂ, ਅਰੈਸਟ ਨਹੀਂ, ਉਹ ਭਗੌੜਾ ਜੀ।
ਸਰ, ਤੁਹਾਡੇ ਵੱਲੋਂ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਇਸ ਤੋਂ ਅਸੀਂ ਸਰਚ ਵਾਰੰਟ ਲੈ ਕੇ ਇਹਦੇ ਤੇ ਹੁਣ ਜਿਹੜੀ ਅਸੀਂ ਰਿਕਵਰੀ ਕੀਤੀ ਹੈ, ਇੱਥੇ ਪਰਚਾ ਦੇਣ ਲੱਗੇ ਹਾਂ।
ਸਰ, ਜਿਹੜੇ ਇਸ ਤਰ੍ਹਾਂ ਦੇ ਗਲਤ ਅਨਸਰ ਹੈ, ਨੂੰ ਕੀ ਤਾੜਨਾ ਦੇਣਾ ਚਾਹੁੰਦੇ?
ਉਹਨਾਂ ਨੂੰ ਕੋਈ
ਔਰ ਜਿਹੜੇ ਗ- ਗਲਤ ਅਨਸਰ ਹੈ ਜੀ, ਉਹਨਾਂ ਤੇ ਇੱਦਾਂ ਕਾਨੂੰਨੀ ਕਾਰਵਾਈ ਹੋਏਗੀ ਜੀ। ਜੀ
ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਕਾਫੀ ਸਖਤ ਆਦੇਸ਼ ਹੈ ਕਿ ਯੁੱਧ ਨਸ਼ਾ ਵਿਰੁੱਧ ਵੀ ਚਲਾਇਆ ਜਾ ਰਿਹਾ, ਮੁਹਿੰਮ ਚਲਾਈ ਹੈ।
ਜੀ ਅ, ਪੰਜਾਬ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਸਖਤ ਨਿਰਦੇਸ਼ ਦੇ ਔਰ ਸਾਡੇ ਸੀਪੀ ਸਰ ਵੱਲੋਂ, ਮਾਨਯੋਗ ਸੀਪੀ ਸਰ ਨੇ ਵੀ ਸਖਤ ਨਿਰਦੇਸ਼ ਦਿੱਤੇ ਹੋਏ ਆ ਕਿ ਜਿਹੜਾ ਵੀ ਗੈਰ ਕਾਨੂੰਨੀ ਕੰਮ ਕਰੇਗਾ ਜੀ ਤੇ ਉਹਨੂੰ ਬਣਦੀ ਸਖਤ ਸਜ਼ਾ ਦਿੱਤੀ ਜਾਏਗੀ ਜੀ।
ਮਹਿੰਗੀ ਸ਼ਰਾਬ ਚਾਲੀ ਮਹਿੰਗੀ ਸ਼ਰਾਬ।